ਅਮਰੀਕਾ ਦਾ ਟਰੱਕ ਡਰਾਈਵਰ ਹਰਜਿੰਦਰ ਸਿੰਘ ਫਲੋਰੀਡਾ ਵਿੱਚ ਇੱਕ ਐਕਸੀਡੈਂਟ ਹੁੰਦਾ ਹੈ ਰੋਂਗ ਯੂ ਟਰਨ ਦੇ ਨਾਲ, ਤੇ ਹਰਜਿੰਦਰ ਦੀ ਜ਼ਿੰਦਗੀ ਉਸ ਤੋਂ ਬਾਅਦ ਹੀ ਬਦਲ ਜਾਂਦੀ ਹੈ। ਮਨ 'ਚ ਜੋ ਵੀ ਚਾਅ ਸੀ, ਆਸਾਂ ਸੀ, ਸਾਰਾ ਕੁਝ ਹੀ ਇੱਕੋ ਪਲ 'ਚ ਖਤਮ ਹੋ ਜਾਂਦਾ ਹੈ। ਹਰਜਿੰਦਰ ਸਿੰਘ ਨੇ ਸੋਚਿਆ ਨਹੀਂ ਸੀ ਵੀ ਐਡੀ ਵੱਡੀ ਗਲਤੀ ਉਹਦੇ ਤੋਂ ਹੋ ਜਾਵੇਗੀ। ਪਤਾ ਨਹੀਂ ਕੀ ਉਹਦੇ ਮਨ 'ਚ ਆਇਆ ਕਿ ਉਸਨੇ ਰੋਂਗ ਯੂ ਟਰਨ ਲੈ ਲਈ ਤੇ ਪਿੱਛਿਓਂ ਆਉਂਦੀ ਕਾਰ ਟਰੱਕ 'ਚ ਵੱਜ ਗਈ ਤੇ ਤਿੰਨ ਲੋਕਾਂ ਦੀ ਮੌਤ ਹੋ ਗਈ। ਹੁਣ ਹਰਜਿੰਦਰ ਸਿੰਘ ਦਾ ਪਰਿਵਾਰ ਪਿੱਛੇ ਰੋਂਦਾ ਪਿਆ ਹੈ, ਉਸ ਦੀ ਬੁੱਢੀ ਮਾਂ ਰੋਂਦੀ ਪਈ ਹੈ, ਉਸ ਦਾ ਭਰਾ ਰੋਂਦਾ ਪਿਆ ਹੈ ਕਿ ਸਾਡੇ ਪੁੱਤ ਦੀ ਸਜ਼ਾ ਘੱਟ ਕੀਤੀ ਜਾਵੇ, ਉਸ ਨੂੰ ਪੰਜਾਬ ਵਾਪਸ ਭੇਜ ਦਿੱਤਾ ਜਾਵੇ। ਸੋ ਜਿੱਥੇ ਬਾਕੀ ਸਿੰਗਰ ਤੇ ਹੋਰ ਲੋਕ ਸਪੋਰਟ ਕਰ ਰਹੇ ਆ, ਉੱਥੇ ਹੀ ਹੁਣ ਇੱਕ ਚੀਮੇ ਬਾਈ ਦੀ ਸਪੋਰਟ ਵੀ ਸਾਹਮਣੇ ਆ ਰਹੀ ਹੈ। ਜੀ ਹਾਂ, ਇੱਕ ਸਟੋਰੀ ਦਾ ਸਕਰੀਨਸ਼ਾਟ ਵਾਇਰਲ ਹੋ ਰਿਹਾ ਹੈ ਜਿਸ ਵਿੱਚ ਚੀਮੇ ਬਾਈ ਨੇ ਹਰਜਿੰਦਰ ਸਿੰਘ ਦੀ ਫੋਟੋ ਪਾਈ ਹੋਈ ਹੈ ਤੇ ਲਿਖਿਆ ਹੋਇਆ ਹੈ, ਟਰੰਪ ਸਰਕਾਰ ਨੂੰ ਬੇਨਤੀ ਆ ਕਿ ਹਰਜਿੰਦਰ ਸਿੰਘ ਦੀ ਸਜ਼ਾ ਮਾਫ ਕੀਤੀ ਜਾਵੇ, ਉਸ ਨੂੰ ਪੰਜਾਬ ਉਸ ਦੇ ਮਾਪਿਆਂ ਤੋਂ ਭੇਜਿਆ ਜਾਵੇ, ਰੱਬ ਰਾਖਾ। ਸੋ ਇੱਕ ਸਟੋਰੀ ਦਾ ਸਕਰੀਨਸ਼ਾਟ ਵਾਇਰਲ ਹੋ ਰਿਹਾ ਸੀ ਤੇ ਕਿਹਾ ਜਾ ਰਿਹਾ ਹੈ ਕਿ ਚੀਮੇ ਬਾਈ ਨੇ ਹਰਜਿੰਦਰ ਸਿੰਘ ਦੀ ਸਪੋਰਟ ਕੀਤੀ ਹੈ। ਬਾਕੀ ਸਾਡਾ ਚੈਨਲ ਇਸ ਦੀ ਪੁਸ਼ਟੀ ਨਹੀਂ ਕਰਦਾ, ਪਰ ਜੋ ਵੀ ਆ, ਸਾਰੇ ਹੀ ਲੋਕ ਇਸ ਵੀਰ ਦੀ ਸਪੋਰਟ ਕਰਨ ਤੇ ਲੱਗੇ ਹੋਏ ਆ, ਕਿਉਂਕਿ ਮਾਂ ਦਾ ਪੁੱਤ ਜੋ ਵਿਦੇਸ਼ ਕਮਾਈ ਕਰਨ ਗਿਆ ਸੀ, ਹੁਣ ਉਸ ਤੇ ਮੁਸੀਬਤਾਂ ਦਾ ਪਹਾੜ ਟੁੱਟ ਪਿਆ ਹੈ। ਹੁਣ ਉਸ ਦੀ ਜ਼ਿੰਦਗੀ 'ਚ ਬਹੁਤ ਵੱਡਾ ਦੁੱਖ ਆ ਗਿਆ ਹੈ। ਸੋ ਤੁਸੀਂ ਵੀ ਰੱਬ ਅੱਗੇ ਅਰਦਾਸ ਕਰੋ ਵੀ ਇਸ ਵੀਰ ਦੀ ਸਜ਼ਾ ਮਾਫ ਹੋ ਜਾਵੇ, ਪੰਜਾਬ ਆ ਜਾਵੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਰੱਬ ਰਾਖਾ।